ਭਵਾਨੀਗੜ੍ਹ ਵਿਖੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਲੈ ਕੇ ਲੰਬੇ ਸਮੇਂ ਤੋਂ ਚੱਲ ਰਿਹਾ ਰੇੜਕਾ ਅੱਜ ਸਮਾਪਤ ਹੋਇਆ। ਵਿਧਾਇਕ ਨਰਿੰਦਰ ਕੌਰ ਭਰਾਜ ਅਤੇ 9 ਸਾਬਕਾ ਕੌਂਸਲਰਾਂ ਦੀ ਮੌਜੂਦਗੀ ਦੇ ਵਿੱਚ ਨਰਿੰਦਰ ਸਿੰਘ ਹਾਕੀ ਨੂੰ ਪ੍ਰਧਾਨ ਚੁਣਿਆ ਗਿਆ। ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਨਰਿੰਦਰ ਸਿੰਘ ਹਾਕੀ ਨੂੰ ਵਧਾਈ ਦਿੱਤੀ ਗਈ ਤੇ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਵੀ ਹੌਸਲਾ ਦਿੱਤਾ।
ਬਸ ਇਹੀ ਕਹੂੰਗਾ, ਸ਼ੁਕਰੀਆ ਜੀ ਪਹਿਲਾਂ ਤਾਂ ਬਹੁਤ ਬਹੁਤ ਐਮਐਲਏ ਸਾਹਿਬ ਦਾ ਤੇ ਬਾਕੀ ਮੇਰੇ ਸਾਥੀਆਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਗੱਲ ਕਰੀਏ ਨਗਰ ਕੌਂਸਲ ਦੇ ਬਹੁਤ ਚਿਰ ਤੋਂ ਕੰਮ ਜਿਹੜੇ ਰਹਿੰਦੇ ਸੀ ਸ਼ਹਿਰ ਦੇ ਵਿਕਾਸ ਲਈ, ਹੁਣ ਲੱਗਦਾ ਵੀ ਤੇਜ਼ੀ ਨਾਲ ਪ੍ਰਗਤੀ ਹੋਵੇਗੀ ਹਲਕਾ ਵਿਧਾਇਕ ਦੀ?
ਬਿਲਕੁਲ ਹੋਵੇਗੀ ਜੀ। ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਤੇ ਮੈਂ ਭਰੋਸਾ ਵੀ ਦਿਵਾਉਣਾ ਸ਼ਹਿਰ ਵਾਸੀਆਂ ਨੂੰ ਵੀ, ਐਮਐਲਏ ਸਾਹਿਬ ਨੂੰ ਵੀ, ਪੂਰੀ ਤਨਦੇਹੀ ਨਾਲ ਕੰਮ ਕਰਾਂਗੇ, ਸ਼ਹਿਰ ਦਾ ਵਿਕਾਸ ਕਰਾਂਗੇ।
ਤੇ ਹੋਰ ਕੀ ਕੀ ਕਹੋਗੇ ਅੱਜ ਜਿਵੇਂ ਪ੍ਰੀਤ ਪਗੜੀ ਨੂੰ ਤੁਹਾਨੂੰ ਅਗਵਾਈ ਮਿਲੀ ਹੈ, ਤੁਹਾਨੂੰ ਬਹੁਮਤ ਮਿਲੇ ਤੇ ਸਰਬਸੰਮਤੀ ਨਾਲ ਬਣੇ, ਕੀ ਕਹਿਣਾ?
ਬਸ ਕਹਿਣਾ ਤਾਂ ਇਹ ਸਾਰਿਆਂ ਦਾ ਧੰਨਵਾਦ, ਤੇ ਜਿਵੇਂ ਅੱਜ ਮੇਰਾ ਸਾਥ ਦਿੱਤਾ ਸਾਰੇ ਐਮਸੀਆਂ ਨੇ, ਮੈਂ ਅੱਗੇ ਚਾਹੁੰਦਾ ਅੱਗੇ ਵੀ ਸਾਥ ਦੇਣ ਤਾਂ ਕਿ ਸ਼ਹਿਰ ਦੀ ਤਰੱਕੀ ਵਿੱਚ ਅਸੀਂ ਆਪਦਾ ਬਣਦਾ ਯੋਗਦਾਨ ਪਾ ਸਕੀਏ।
ਤੇ ਕਿਹਨੂੰ ਤੁਸੀਂ ਨੇ ਪ੍ਰਧਾਨ?
ਅੱਜ ਦੀ ਚੋਣ ਦੇ ਵਿੱਚ ਤਕਰੀਬਨ ਸਾਰੇ 70% ਜਿਹੜੇ ਮੈਂਬਰ ਨੇ ਜਿਹੜੇ ਹਾਜ਼ਰ ਰਹੇ ਨੇ ਔਰ ਇਲੈਕਸ਼ਨ ਆ ਜਿਹੜੀ ਪ੍ਰੋਪਰ ਸਰਬਸੰਮਤੀ ਦੇ ਨਾਲ ਜਿਹੜੀ ਹੋਈ ਹੈ। ਤੇ ਮੈਂ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਨਰਿੰਦਰ ਸਿੰਘ ਜੀ ਨੂੰ ਮੈਂ ਮੁਬਾਰਕਬਾਦ ਦਿੰਦੀ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਕਿਉਂਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਸਾਡੇ ਸ਼ਹਿਰ ਦੇ ਜਿਹੜੇ ਕੰਮਕਾਰ ਸੀਗੇ ਜਿਹੜੇ ਉਹ ਰੁਕੇ ਹੋਏ ਸੀਗੇ, ਔਰ ਮੈਨੂੰ ਉਮੀਦ ਹੈ ਕਿ ਸਾਰੇ ਐਮਸੀ ਸਾਹਿਬਾਨ ਜਿੰਨੇ ਵੀ ਅੱਜ ਜਿਨ੍ਹਾਂ ਨੇ ਵੋਟ ਕੀਤੀ ਹੈ ਸਾਰੇ ਰਲ ਮਿਲ ਕੇ ਅੱਗੇ ਵੀ ਸਾਥ ਦਿੰਦੇ ਰਹਿਣਗੇ ਔਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਆ, ਜਿਹੜੇ ਕੰਮਕਾਰ ਨੇ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਸਾਰੇ ਕੰਮਕਾਰ ਨੇ ਜਿਹੜੇ ਵੱਧ ਚੜ੍ਹ ਕੇ ਕੀਤੇ ਜਾਣਗੇ। ਔਰ ਜਿੰਨੇ ਵੀ ਸਾਥੀ ਅੱਜ ਜਿਹੜੇ ਇੱਥੇ ਪਹੁੰਚੇ ਨੇ, ਐਮਸੀ ਸਾਹਿਬਾਨ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਮੀਤ ਪ੍ਰਧਾਨ ਦੀ ਕੁਝ ਦੇਰ ਪਹਿਲਾਂ ਨਿਯੁਕਤੀ ਕੀਤੀ ਗਈ ਸੀ, ਅੱਜ ਗੈਰ ਹਾਜ਼ਰ ਪਾਏ ਜਾ ਰਹੇ ਨੇ, ਜਿਹਨਾਂ ਨੇ ਪਹਿਲਾਂ ਦਾਅਵਾ ਕੀਤਾ ਸੀ ਸ਼ਹਿਰ ਦੇ ਵਿਕਾਸ ਕਰਾਵਾਂਗੇ, ਪੂਰਾ ਗੈਰ ਹਾਜ਼ਰ ਨਜ਼ਰ ਆ ਰਹੇ ਨੇ।
ਮੀਤ ਪ੍ਰਧਾਨਗੀ ਦੀ ਜਿਹੜੀ ਚੋਣ ਸੀਗੀ ਉਹ ਲਿਟੀਗੇਸ਼ਨ ਦੇ ਵਿੱਚ ਹੈਗੀ ਆ, ਉਹ ਵੀ ਬੜੀ ਜਲਦੀ ਜਿਹੜੀ ਕਲੀਅਰ ਹੋ ਜਾਣੀ ਆ। ਸੋ ਜਿਹੜੀ ਇਹ ਇਲੈਕਸ਼ਨ ਸੀਗੀ ਪ੍ਰਧਾਨ ਦੀ ਚੋਣ ਦੇ ਲਈ, ਇਹ ਜਿਹੜੀ ਪੋਸਟ ਜਿਹੜੀ ਕਲੀਅਰ ਹੋ ਚੁੱਕੀ ਸੀ। ਸੋ ਡੈਮੋਕ੍ਰੇਸੀ ਆ, ਹਰ ਇੱਕ ਦਾ ਰਾਈਟ ਹੈ ਔਰ ਇੱਥੋਂ ਇੱਕ ਪੋਜ਼ਿਟਿਵ ਮੈਸੇਜ ਆਂਦਾ ਕਿ ਜਿੱਥੇ ਦੂਜੀਆਂ ਸਰਕਾਰਾਂ ਦੇ ਵਿੱਚ ਪ੍ਰਧਾਨ ਜਾਂ ਮੀਤ ਪ੍ਰਧਾਨ ਚੁਣਨ ਵੇਲੇ ਧੱਕਾ ਹੁੰਦਾ ਸੀਗਾ, ਧੱਕੇਸ਼ਾਹੀ ਹੁੰਦੀ ਸੀਗੀ, ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਚਾਹੇ ਕੋਈ ਵੀ ਬੰਦਾ ਜਿਹੜਾ ਨੁਮਾਇੰਦਾ ਇੱਥੇ ਆਇਆ ਜਾਂ ਨਹੀਂ ਆਇਆ, ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ, ਸਾਰਿਆਂ ਨੇ ਆਪਣੀ ਮਰਜ਼ੀ ਦੇ ਨਾਲ ਆ ਕੇ ਜਿਹੜੀ ਵੋਟ ਕੀਤੀ ਹੈ। ਸੋ ਇੱਕ ਮੈਨੂੰ ਲੱਗਦਾ ਕਿ ਇਹ ਇੱਕ ਨਵੀਂ ਰੀਤ ਵੀ ਸ਼ੁਰੂ ਹੋਈ ਹੈ ਤੇ ਇੱਕ ਜਿਹੜੀ ਧੱਕੇਸ਼ਾਹੀ ਹੁੰਦੀ ਸੀ ਉਹਦਾ ਵੀ ਇੱਥੋਂ ਜਿਹੜਾ ਇੱਕ ਮੈਸੇਜ ਗਿਆ ਕਿ ਜਿਹੜਾ ਪੀਸਫੁਲੀ ਜਿਹੜੀ।